ਜਿੰਨਾ ਚਿਕਰ ਹੱਕਾਂ ਦੀ ਲੜਾਈ ਲੜੋਗੀਆਂ, ਕਿਸੇ ਨੇ ਹਜ਼ਾਰ ਰੁਪਇਆ ਨਹੀਂ ਦੇਣਾ। ਅੱਧੀ ਆਬਾਦੀ, ਪੂਰਾ ਹੱਕ। ਅੱਜ ਸਾਡੀ ਪੰਜਾਬ ਦੀਆਂ ਔਰਤਾਂ ਦੀ ਹੱਕ ਦੀ ਲੜਾਈ ਲੜਨੀ ਹੈ ਤੇ ਹਜ਼ਾਰ ਰੁਪਇਆ ਮੁੱਖ ਮੰਤਰੀ ਭਗਵੰਤ ਮਾਨ ਤੋਂ ਗੋਡਾ ਰੱਖ ਕੇ ਲੈਣਾ ਹੈ। ਜੇ ਲੜਾਈ ਨਾ ਲੜੀ ਤਾਂ ਅੱਜ ਕੱਲ ਘਰੇ ਵੀ ਕੁਝ ਨਹੀਂ ਕੋਈ ਦਿੰਦਾ। ਸਾਨੂੰ ਲੜਾਈ ਲੜਨੀ ਪਏਗੀ। ਤਿੰਨ ਵਰੇ ਹੋ ਗਏ, ਸਾਨੂੰ ਸਰਕਾਰਾਂ ਬੇਵਕੂਫ ਬਣਾਉਂਦੀਆਂ ਰਹਿੰਦੀਆਂ। ਕੋਈ ਕਹਿੰਦਾ ਪੱਚੀ ਸੌ ਰੁਪਿਆ ਪੈਨਸ਼ਨ ਦੇਵਾਂਗੇ ਤੇ ਕੋਈ ਕਹਿੰਦਾ ਹਜ਼ਾਰ ਰੁਪਿਆ। ਕਿਸ ਪ੍ਰਕਾਰ ਇਹ ਸਰਕਾਰ ਨੇ ਬੇਵਕੂਫ ਬਣਾਉਣ ਦਾ ਕੰਮ ਕੀਤਾ। ਅੱਜ ਤਿੰਨ ਸਾਲ ਬੀਤ ਗਏ, ਸਾਡੀ ਲੜਾਈ ਕੇਵਲ ਹਜ਼ਾਰ ਰੁਪਏ ਦੀ ਨਹੀਂ ਹੈ, ਛੱਤੀ ਹਜ਼ਾਰ ਜਿਹੜਾ ਮਹੀਨੇ ਦਾ ਤਿੰਨ ਸਾਲਾਂ ਦਾ ਸਾਡਾ ਹਜ਼ਾਰ ਰੁਪਏ ਦੇ ਨਾਲ ਛੱਤੀ ਹਜ਼ਾਰ ਰੁਪਇਆ ਅਸੀਂ ਲੈਣਾ ਹੈ। ਜੇ ਤੁਸੀਂ ਤਕੜੀ ਲੜਾਈ ਲੜ ਗਈ ਆ ਮਜ਼ਬੂਤੀ ਦੇ ਨਾਲ ਔਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਇੱਥੇ ਘੇਰਾਂਗੇ, ਭਗਵੰਤ ਮਾਨ ਨੂੰ, ਜੇ ਅਸੀਂ ਉਹਨਾਂ ਦੇ ਘਰਾਂ ਦੇ ਬਾਹਰ ਆਉਣ ਵਾਲੇ ਸਾਲ ਲੜਾਈ ਲੜਾਂਗੇ ਤਾਂ ਇਹ ਡਰਦੇ ਸਾਡਾ ਪੈਸਾ ਅਸੀਂ ਇਹਨਾਂ ਤੋਂ ਲੈ ਲਾਂਗੇ। ਨਾਰੀ ਸ਼ਕਤੀ, ਪੰਜਾਬ ਸਰਕਾਰ
ਮੁਰਦਾਬਾਦ,
ਸਾਡਾ ਹੱਕ।
ਇੱਥੇ ਰੱਖ।
ਜਿੰਨਾ ਚਿਕਰ ਹੱਕਾਂ ਦੀ ਲੜਾਈ ਲੜੋਗੀਆਂ, ਕਿਸੇ ਨੇ ਹਜ਼ਾਰ ਰੁਪਇਆ ਨਹੀਂ ਦੇਣਾ। ਅੱਧੀ ਆਬਾਦੀ, ਪੂਰਾ ਹੱਕ। ਅੱਜ ਸਾਡੀ ਪੰਜਾਬ ਦੀਆਂ ਔਰਤਾਂ ਦੀ ਹੱਕ ਦੀ ਲੜਾਈ ਲੜਨੀ ਹੈ ਤੇ ਹਜ਼ਾਰ ਰੁਪਇਆ ਮੁੱਖ ਮੰਤਰੀ ਭਗਵੰਤ ਮਾਨ ਤੋਂ ਗੋਡਾ ਰੱਖ ਕੇ ਲੈਣਾ ਹੈ। ਜੇ ਲੜਾਈ ਨਾ ਲੜੀ ਤਾਂ ਅੱਜ ਕੱਲ ਘਰੇ ਵੀ ਕੁਝ ਨਹੀਂ ਕੋਈ ਦਿੰਦਾ। ਸਾਨੂੰ ਲੜਾਈ ਲੜਨੀ ਪਏਗੀ। ਤਿੰਨ ਵਰੇ ਹੋ ਗਏ, ਸਾਨੂੰ ਸਰਕਾਰਾਂ ਬੇਵਕੂਫ ਬਣਾਉਂਦੀਆਂ ਰਹਿੰਦੀਆਂ। ਕੋਈ ਕਹਿੰਦਾ ਪੱਚੀ ਸੌ ਰੁਪਿਆ ਪੈਨਸ਼ਨ ਦੇਵਾਂਗੇ ਤੇ ਕੋਈ ਕਹਿੰਦਾ ਹਜ਼ਾਰ ਰੁਪਿਆ। ਕਿਸ ਪ੍ਰਕਾਰ ਇਹ ਸਰਕਾਰ ਨੇ ਬੇਵਕੂਫ ਬਣਾਉਣ ਦਾ ਕੰਮ ਕੀਤਾ। ਅੱਜ ਤਿੰਨ ਸਾਲ ਬੀਤ ਗਏ, ਸਾਡੀ ਲੜਾਈ ਕੇਵਲ ਹਜ਼ਾਰ ਰੁਪਏ ਦੀ ਨਹੀਂ ਹੈ, ਛੱਤੀ ਹਜ਼ਾਰ ਜਿਹੜਾ ਮਹੀਨੇ ਦਾ ਤਿੰਨ ਸਾਲਾਂ ਦਾ ਸਾਡਾ ਹਜ਼ਾਰ ਰੁਪਏ ਦੇ ਨਾਲ ਛੱਤੀ ਹਜ਼ਾਰ ਰੁਪਇਆ ਅਸੀਂ ਲੈਣਾ ਹੈ। ਜੇ ਤੁਸੀਂ ਤਕੜੀ ਲੜਾਈ ਲੜ ਗਈ ਆ ਮਜ਼ਬੂਤੀ ਦੇ ਨਾਲ ਔਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਇੱਥੇ ਘੇਰਾਂਗੇ, ਭਗਵੰਤ ਮਾਨ ਨੂੰ, ਜੇ ਅਸੀਂ ਉਹਨਾਂ ਦੇ ਘਰਾਂ ਦੇ ਬਾਹਰ ਆਉਣ ਵਾਲੇ ਸਾਲ ਲੜਾਈ ਲੜਾਂਗੇ ਤਾਂ ਇਹ ਡਰਦੇ ਸਾਡਾ ਪੈਸਾ ਅਸੀਂ ਇਹਨਾਂ ਤੋਂ ਲੈ ਲਾਂਗੇ। ਨਾਰੀ ਸ਼ਕਤੀ, ਪੰਜਾਬ ਸਰਕਾਰ ਸਾਡਾ ਹੱਕ।
ਮੁਰਦਾਬਾਦ। ਇੱਥੇ ਰੱਖ।